ਮਜ਼ਦੂਰ ਵਿਰੋਧੀ ਨੋਟੀਫਿਕੇਸ਼ਨ ਰੱਦ ਕਰੋ ਰੱਦ ਕਰੋ ਰੱਦ ਕਰੋ ਮਜ਼ਦੂਰ ਜਿੰਦਾਬਾਦ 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 ਇਸ ਲਈ ਦਿਨੀ ਦੇਸ਼ ਦੀ ਮੋਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕੋਡ ਲਾਗੂ ਕੀਤੇ ਹੈ ਲੇਬਰ ਦੇ ਜਿਹੜੇ ਕਿ ਲੇਬਰ ਐਕਟ ਜਿਹੜਾ ਬਾਬਾ ਸਾਹਿਬ ਡਾਕਟਰ ਅੰਬेडकर ਨੇ ਬਣਾਇਆ ਸੀ ਉਹਨੂੰ ਖਤਮ ਕਰਦੇ ਆ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ ਪਾਸੇ ਨੂੰ ਧੁਰ ਦੇ ਰੈਗੂਲੇਸ਼ਨ ਦੇ ਵਿੱਚ ਹੈ ਕਿ ਕਿ ਜੇਕਰ 300 ਮੁਲਾਜ਼ਮ ਕਿਸੇ ਫੈਕਟਰੀ ਚ ਜਾਂ ਕਿਸੇ ਵੀ ادارے ਚ ਕੰਮ ਕਰਦਾ ਹੈ ਤਾਂ ਵਿਦਾਊਟ ਨੋਟਿਸ ਉਹਨਾਂ ਨੂੰ ਜਦੋਂ ਮਰਜ਼ੀ ਕੱਢਿਆ ਜਾ ਸਕਦਾ। ਸੋ ਇਹ ਮਤਲਬ ਇੱਕ ਦੂਜੀ ਗੱਲ ਇਹ ਹੈ ਕਿ ਕੋਈ ਯੂਨੀਅਨ ਬਣਾਉਂਦਾ ਹੈ ਤਾਂ ਯੂਨੀਅਨ ਬਣਾਉਣ ਵਾਸਤੇ ਇਕਤਾ ਕਰਨ ਵਾਸਤੇ ਉਹਦੇ ਹੱਕਾਂ ਦੀ ਆਵਾਜ਼ ਉਠਾਉਣ ਵਾਸਤੇ ਪਹਿਲਾਂ ਸਾਨੂੰ ادارے ਤੋਂ ਮਨਜ਼ੂਰੀ ਲੈਣੀ ਪਊਗੀ। ਭਈ ਆਪਣੇ ਖਿਲਾਫ ਯੂਨੀਅਨ ਬਣਾਉਣ ਦੀ ਮਨਜ਼ੂਰੀ ਕੌਣ ਦੇਊਗਾ? ਮਤਲਬ ਮਜ਼ਦੂਰਾਂ ਦਾ ਗਾਲ ਘੋਟਣ ਦਾ ਕੰਮ ਕੀਤਾ। ਇਹ ਲੇਬਰ 12 ਘੰਟੇ ਕੰਮ ਕਰੂ ਇਹਦਾ ਇੱਕ ਹੈ। ਆ ਲੇਬਰ ਨੂੰ ਕੱਢਿਆ ਜਾ ਸਕਦਾ ਇਹਦਾ ਇੱਕ ਹੈ ਪਰ ਇਸ ਤਰ੍ਹਾਂ ਦੇ ਮੇਰੇ ਕੋਲ ਹੈਗੇ ਨੋਟੀਫਿਕੇਸ਼ਨ ਦਿਖਾ ਵੀ ਦਿੰਨਾ ਮੈਂ ਆ ਇਹ ਇਹ ਨੋਟੀਫਿਕੇਸ਼ਨ ਜਿਹੜਾ ਹੈ ਹੋਰ ਕਰਦੀ ਆ ਨਾ ਸਰਕਾਰ ਆ ਦੇਖੋ ਇਹ ਇੱਕ ਇੱਕ ਲਾਈਨ ਦਾ ਮਤਲਬ ਇਹ ਕਰਦੇ ਆ ਵੀ ਇੱਕ ਚਾਰੇ ਚੀਜ਼ਾਂ ਤੋਂ ਮੈਂ ਦੱਸ ਤੀਆਂ ਜਿਵੇਂ ਇਹ ਸਾਰੰਗਾ ਚੀਜ਼ਾਂ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਿਹੜੀ ਹੈ ਉਹਨਾਂ ਨੇ ਜਾਰੀ ਕੀਤੀ ਤੇ ਅਸੀਂ ਇਹਦੀਆਂ ਕਾਪੀਆਂ ਵੀ ਜਲਾਉਣੀਆਂ ਅਸਲ ਦੇ ਵਿੱਚ ਕੀ ਹੋ ਰਿਹਾ ਹੈ ਕਿ ਬਿਹਾਰ ਦੇ ਵਿੱਚ ਵੋਟ ਚੋਰੀ ਕਰਕੇ ਸਰਕਾਰ ਉੱਤੇ ਬਣਾਈ ਇਹਨਾਂ ਨੇ ਚੋਣ ਕਮਿਸ਼ਨ ਨਾਲ ਕੇ ਦੇਸ਼ ਭਰ ਦੇ ਵਿੱਚ ਦਾ ਵਿਰੋਧ ਜਿਹੜਾ ਹੈ ਪੂਰਾ ਸ਼ਕਤੀ ਨਾਲ ਲੋਕ ਕਰ ਰਹੇ ਹੈ ਹੁਣ ਉਸ ਤੋਂ ਬੋਟ ਚੋਰੀ ਬੋਟ ਚੋਰ ਗੱਦੀ ਛੋੜ ਰਾਹੁਲ ਗਾਂਧੀ ਜੀ ਨੇ ਮਹਿਮ ਚੇੜੀ ਹੈ ਉਦੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਸਤੇ ਮੋਦੀ ਸਾਹ ਦੀ ਜੋੜੀ ਨੇ ਇਹ ਘਟਿਆ ਜਿਹੜੀ ਨੀਜ਼ ਜਿਹੜੀ ਹੈ ਸਾਜ਼ਿਸ਼ ਰਚੀ ਹੈ ਦੀ ਸਰਕਾਰ ਮਰਦਾਬਾਦ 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 ਚੇਅਰਮੈਨ ਕਾਮਗਰ ਕਰਮਚਾਰੀ ਕਾਂਗਰਸ ਪੰਜਾਬ ਪ੍ਰਦੇਸ਼ ਜਣ ਕੇ ਕੇਸੀ ਕਾਂਗਰਸ ਨੈਸ਼ਨਲ ਅਦਾਲਤ ਮਾਂ ਪੰਚਾਇਤ ਪੰਜਾਬ ਸਾਡੇ ਕੇਕੇਸੀ ਵਿਭਾਗ ਦੇ ਕੌਮੀ ਚੇਅਰਮੈਨ ਡਾਟਰ ਬਿਤਰਾਜੀ ਉਹਨਾਂ ਦੀ ਅਗਵਾਈ ਦੇ ਵਿੱਚ ਦੇਸ਼ ਭਰ ਦੇ ਵਿੱਚ ਇੱਕ ਅੰਦੋਲਨ ਸ਼ੁਰੂ ਕੀਤਾ ਹੈ ਅਸਿ ਪਿਛਲੇ ਦਿਨੀ ਦੇਸ਼ ਦੀ ਮੋਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕੋਡ ਲਾਗੂ ਕੀਤੇ ਹੈ ਲੇਬਰ ਦੇ ਜਿਹੜੇ ਕਿ ਲੇਬਰ ਐਕਟ ਜਿਹੜਾ ਬਾਬਾ ਸਾਹਿਬ ਡਾਕਟਰ ਅੰਬेडकर ਨੇ ਬਣਾਇਆ ਸੀ ਉਹਨੂੰ ਖਤਮ ਕਰਦੇ ਆ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ ਪਾਸੇ ਨੂੰ ਤੁਰਦੇ। ਉਸ ਨੋਟੀਫਿਕੇਸ਼ਨ ਦੇ ਵਿੱਚ ਹੈ ਕਿ ਕਿ ਜੇਕਰ 300 ਮੁਲਾਜ਼ਮ ਕਿਸੇ ਫੈਕਟਰੀ ਚ ਜਾਂ ਕਿਸੇ ਵੀ ادارے ਚ ਕੰਮ ਕਰਦਾ ਹੈ ਤਾਂ ਬਿਨਾਂ ਨੋਟਿਸ ਉਹਨਾਂ ਨੂੰ ਜਦੋਂ ਮਰਜ਼ੀ ਕੱਢਿਆ ਜਾ ਸਕਦਾ ਹੈ। ਸੋ ਇਹ ਮਤਲਬ ਇੱਕ ਦੂਜੀ ਗੱਲ ਹੈ ਕਿ ਕੋਈ ਯੂਨੀਅਨ ਬਣਾਉਂਦਾ ਹੈ ਤਾਂ ਯੂਨੀਅਨ ਬਣਾਉਣ ਵਾਸਤੇ ਇਕਤਾ ਕਰਨ ਵਾਸਤੇ ਉਹਦੇ ਹੱਕਾਂ ਦੀ ਆਵਾਜ਼ ਉਠਾਉਣ ਵਾਸਤੇ ਪਹਿਲਾਂ ਸਾਨੂੰ ادارے ਤੋਂ ਮਨਜ਼ੂਰੀ ਲੈਣੀ ਪਊਗੀ। ਭਈ ਆਪਣੇ ਖਿਲਾਫ ਯੂਨੀਅਨ ਬਣਾਉਣ ਦੀ ਮਨਜ਼ੂਰੀ ਕੌਣ ਦੇਊਗਾ? ਮਤਲਬ ਮਜ਼ਦੂਰਾਂ ਦਾ ਗਾਲਾ ਘੋਟਣ ਦਾ ਕੰਮ ਕੀਤਾ। ਦੂਜਾ ਕੀ ਉਹਨਾਂ ਨੇ ਕੀਤਾ ਆ ਕਿ ਮਹਿਲਾਵਾਂ ਤੋਂ ਵੀ ਕੰਮ ਰਾਤ ਨੂੰ ਲਿਆ ਜਾ ਸਕਦਾ ਹੈ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ ਲੇਬਰ ਦੀ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ ਕੋਈ ਮਿਨੀਮਮ ਵੇਜ ਜਿਹੜੇ ਆ ਉਹਨਾਂ ਨੇ ਉਹ ਤੈ ਨਹੀਂ ਕੀਤੇ ਪਹਿਲਾਂ ਅਸੀਂ ਅਪੀਲ ਕਰ ਸਕਦੇ ਤਾਂ ਹੁਣ ਘੱਟੋ ਘੱਟ ਅਪੀਲ ਕਰਨ ਦਾ ਜਿਹੜਾ ਹੱਕ ਆ ਉਹ ਵੀ ਇਹਨਾਂ ਚਾਰ ਜਿਹੜੇ ਨੋਟੀਫਿਕੇਸ਼ਨ ਕੀਤੇ ਹਨ ਇਹਨਾਂ ਨੇ ਕੋਰ ਕੋਰ ਨੋਟੀਆਂ ਕਹਿੰਦੇ ਕੋਰ ਨੋਟੀਫਿਕੇਸ਼ਨ ਕਹਿੰਦੇ ਆ ਚੋਰ ਮੋਰੀ ਨਹੀਂ ਅਸਲ ਦੇ ਵਿੱਚ ਅਸੀਂ ਸਮਝਦੇ ਆ ਕਿ ਸੰਵਿਧਾਨ ਨੂੰ ਬਦਲਣ ਦੀ ਜਿਹੜੀ ਪਾਲਿਸੀ ਭਾਜਪੀ ਦੀ ਮੋਦੀ ਸਰਕਾਰ ਦੀ ਹੈ ਉਹ ਹੌਲੀ ਹੌਲੀ ਉਹਦੇ ਤੇ ਕੰਮ ਕਰ ਰਹੇ ਆ ਕਿ ਸੰਵਿਧਾਨ ਦੀ ਪਹਿਲਾਂ ਅਹ ਦੇਖੋ ਉਹਨਾਂ ਨੇ ਆਈਪੀਸੀ ਨੂੰ ਬਦਲ ਕੇ ਵੀਐਨਐਸ ਕੀਤਾ ਅ ਫਿਰ ਉਹਨਾਂ ਨੇ ਕਿਸਾਨ ਅੰਦੋਲਨ ਜਦੋਂ ਚੱਲਦਾ ਸੀ ਕਿਸਾਨ ਅੰਦੋਲਨ ਵੇਲੇ ਤਿੰਨ ਕਾਨੂੰਨ ਜਿਹੜੇ ਐ ਇਹਨਾਂ ਨੇ ਕਹੇ ਸੀ ਕਿਸਾਨ ਕਾਨੂੰਨ ਤੇ ਲੇਬਰ ਕਾਨੂੰਨ ਤੇ ਬਿਜਲੀ ਐਕਟ ਸੀ ਜਿਹੜਾ ਕਿਸਾਨ ਜੱਥੇਬੰਦੀਆਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਉਹ ਸਮੇਂ ਸਾਲ ਭਰ ਅੰਦੋਲਨ ਦੇ ਵਿੱਚ ਬੜਾ ਜ਼ੋਰ ਨਾਲ ਨਾਰੇ ਲੱਗੇ ਮਜ਼ਦੂਰ ਕਿਸਾਨ ਏਕਤਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿ ਮਜ਼ਦੂਰਾਂ ਦੀ ਗੱਲ ਸੀ ਜਿਹੜੀ ਹੈ ਉਹ ਕਰਦੇ ਆ ਪਰ ਆ ਚਾਰ ਦਿਨ ਹੋ ਗਏ ਨੋਟੀਫਿਕੇਸ਼ਨ ਜਿਹੜੇ ਚਾਰ ਨੋਟੀਫਿਕੇਸ਼ਨ ਕੀਤੀ ਆ ਮੋਦੀ ਸਰਕਾਰ ਨੇ ਲੇਬਰ ਦੇ ਖਿਲਾਫ ਮਜ਼ਦੂਰਾਂ ਦੇ ਖਿਲਾਫ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ ਪੂੰਜੀਪਤੀਆਂ ਦੀ ਤੇ ਜੋਗਪਤੀਆਂ ਦੀ ਆਪ ਚੋਕਾ ਬਣ ਗਈ ਆ ਸਰਕਾਰ ਕੇਂਦਰ ਦੀ ਸਰਕਾਰ ਤੋਂ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਵੀ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਟਾਈਮ ਜਥੇਬੰਦੀਆਂ ਦਾ ਵਿਰੋਧ ਅਸੀਂ ਸਾਰੇ ਲੋਕਾਂ ਨੇ ਵਿਰੋਧ ਕੀਤਾ ਤਾਂ ਪੰਜਾਬ ਸਰਕਾਰ ਨੇ ਯੂ-ਟਰਨ ਲਿਆ ਪਰ ਹੁਣ ਜਦੋਂ ਕੇਂਦਰ ਨੇ ਨੋਟੀਫਿਕੇਸ਼ਨ ਹੀ ਕਰ ਦਿੱਤਾ ਤਾਂ ਇਹ ਲਾਗੂ ਹੋਊਗਾ ਜੇ ਲਾਗੂ ਹੁੰਦਾ ਹੈ ਤਾਂ ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੇ ਡਾਕਾ ਹੋਊਗਾ ਔਰ ਲੇਬਰ ਨੂੰ ਮੁਸਲ ਇੱਕ ਵਾਰ ਫਿਰ ਗੁਲਾਮ ਬਣ ਵਾਲੇ ਪਾਸੇ ਨੂੰ ਮੋਦੀ ਸਰਕਾਰ ਜਿਹੜੀ ਆ ਤੋਰ ਰਹੀ ਹੈ ਇਹਦਾ ਕੇ ਕੇ ਸੀ ਕਾਂਗਰਸ ਸਖਤ ਵਿਰੋਧ ਕਰਦੀ ਹੈ ਨੈਸ਼ਨਲ ਅਦਾਲਤ ਮਹਾਪੰਚਾਇਤ ਸਖਤ ਵਿਰੋਧ ਉਸੇ ਕਰਦੇ ਆ ਇਹਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਸਾਡਾ ਕਾਰਜਕ੍ਰਮ ਹੈ ਕਿ ਅਸੀਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਲੇਬਰ ਕਮਿਸ਼ਨਰ ਰਾਹੀਂ ਤੇ ਡੀਸੀ ਰਾਹੀਂ ਮੰਗ ਪੱਤਰ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜ ਰਹੇ ਆ ਕਿ ਪ੍ਰਧਾਨ ਮੰਤਰੀ ਜਿਹੜੇ ਤੁਸੀਂ ਇਹ ਨੋਟੀਫਿਕੇਸ਼ਨ ਕੀਤਾ ਹੈ ਇਹਨਾਂ ਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਸੜਕਾਂ ਤੇ ਨਿਕਲੇਗਾ ਤੇ ਭਾਰਤ ਸਰਕਾਰ ਨੂੰ ਉਹਦੀ ਜਵਾਬਦੇਹੀ ਦੇਣੀ ਪਵੇਗੀ ਇੱਕ ਨੋਟੀਫਿਕੇਸ਼ਨ ਬਾਰੇ ਤੁਸੀਂ ਬਾਕੀ ਤਿੰਨ ਕਿਹੜੇ ਕਿਹੜੇ ਆ ਮੈਂ ਹੀ ਦੱਸਿਆ ਤੁਹਾਨੂੰ ਕਿ ਇਹ ਅਲੱਗ-ਅਲੱਗ ਜਿਹੜੇ ਮੈਂ ਗਿਣਤੇ ਨਾ ਸਾਰੇ ਇਹ ਚਾਰ ਨੋਟੀਫਿਕੇਸ਼ਨ ਅਲੱਗ-ਅਲੱਗ ਹੈ ਜਿਵੇਂ ਲੇਬਰ 12 ਘੰਟੇ ਕੰਮ ਕਰੂ ਇਹਦਾ ਇੱਕ ਹੈ ਲੇਬਰ ਨੂੰ ਕੱਢਿਆ ਜਾ ਸਕਦਾ ਇਹਦਾ ਇੱਕ ਹੈ ਪਰ ਇਸ ਤਰ੍ਹਾਂ ਮੇਰੇ ਕੋਲ ਹੈਗੇ ਨੋਟੀਫਿਕੇਸ਼ਨ ਦਿਖਾ ਵੀ ਦਿੰਨਾ ਮੈਂ ਆ ਇਹ ਇਹ ਨੋਟੀਫਿਕੇਸ਼ਨ ਜਿਹੜਾ ਹੋ ਕਰਦੀ ਆ ਨਾ ਸਰਕਾਰ ਆ ਦੇਖੋ ਇਹ ਇੱਕ ਇੱਕ ਲਾਈਨ ਦਾ ਮਤਲਬ ਇਹ ਕਰਦੇ ਆ ਵੀ ਇੱਕ ਚਾਰ ਅਸਤੀਜਾ ਸਾਨੂੰ ਮੈਂ ਦੱਸ ਤੀਆਂ ਜਿਵੇਂ ਇਹ ਸਾਰਾ ਨਾ ਚੀਜ਼ਾਂ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਿਹੜੀ ਹੈ ਇਹਨਾਂ ਨੇ ਜਾਰੀ ਕੀਤੀ ਤੇ ਅਸੀਂ ਇਹਦੀਆਂ ਕਾਪੀਆਂ ਵੀ ਜਲਾਉਣੀਆਂ ਤੇ ਮੇਰਾ ਖਿਆਲ ਇੱਥੇ ਅਸੀਂ ਇਹਨਾਂ ਕਾਪੀਆਂ ਨੂੰ ਵੀ ਜਲਾਵਾਂਗੇ ਕਿ ਤਾਂ ਕਿ ਭਾਰਤ ਸਰਕਾਰ ਦੇ ਵਿੱਚ ਅਸੀਂ ਆਪਣਾ ਵਿਰੋਧ ਜਿਹੜਾ ਹੈ ਉਹ ਦਰਜ ਕਰਾ ਸਕੀਏ ਮੰਗ ਪੱਤਰ ਕਿੱਥੇ ਕਿੱਥੇ ਅੱਜ ਦਿੱਤੇ ਗਏ ਮੰਗ ਪੱਤਰ ਅਸੀਂ ਕੱਲ ਬਠਿੰਡਾ ਦਿੱਤਾ ਅੱਜ ਫਰੀਦਕੋਟ ਕੱਲ ਨੂੰ ਮੁਕਸਰ ਫਿਰ ਫਰੋਸ਼ ਬੜਾ ਇਸ ਤਰ੍ਹਾਂ ਸਾਰੇ ਜਿਨ੍ਹਾਂ ਨੇ ਜੀਸੇ ਮੰਤੋਂ ਛੇਤੀ ਪਲਟਦੀ ਨਹੀਂ ਤਾਂ ਫਿਰ ਪ੍ਰੋਡਕਟ ਕੀ ਆ ਖਾਣ ਵਾਲੇ 30 ਤਰੀਕ ਨੂੰ ਡੋਹਾ ਪ੍ਰੀਸ਼ੰਗ ਵੱਲੋਂ ਐਸਈਐਸਟੀ ਓਵੀਸੀ ਵਰਗ ਦੀ ਇੱਕ ਬਹੁਤ ਵੱਡੀ ਰੈਲੀ ਰਾਮਲੀਲਾ ਮੈਦਾਨ ਚ ਹੋਣ ਜਾ ਰਹੀ ਹੈ ਉਸ ਤੋਂ ਬਾਅਦ ਇਸ ਤੇ ਸਪੈਸ਼ਲ ਹੀ ਪ੍ਰੋਗਰਾਮ ਲਿਖਿਆ ਜਾਏਗਾ ਇਕੱਲੇ ਪੰਜਾਬ ਚ ਨਹੀਂ ਪੂਰੇ ਦੇਸ਼ ਭਰ ਮੰਗ ਪੱਤਰ ਦਿੱਤੇ ਜਾ ਰਹੇ ਪੂਰੇ ਦੇਸ਼ ਸਾਰੇ ਸਟੇਟਾਂ ਦੇ ਕੇ ਕੇਸੀ ਜਿਵੇਂ ਮੈਂ ਕੇ ਕੇਸੀ ਪੰਜਾਬ ਦਾ ਚੇਅਰਮੈਨ ਹਾਂ ਇਸ ਤਰ੍ਹਾਂ ਸਾਰੇ ਸਟੇਟ ਦੇ ਵਿੱਚ ਕਾਮਗਰ ਕਰਮਚਾਰੀ ਕਾਂਗਰਸ ਦੀ ਚੇਅਰਮੈਨ ਹੈਗੇ ਆ ਉਹ ਸਾਰੀਆਂ ਸਟੇਟਾਂ ਚ ਮੰਗ ਪੱਤਰ ਦੇ ਰਹੇ ਆ ਆ ਫਿਲਹਾਲ ਫਸਟ ਸਟੈਪ ਹੈ ਇਹ ਮੰਗ ਪੱਤਰ ਦੇ ਕੇ ਦੇਦੀਆਂ ਕਾਪੀਆਂ ਸੜਕੇ ਵਿਰੋਧ ਦਰਜ ਕਰਾਉਣਾ ਜੇਕਰ ਫਿਰ ਵੀ ਸਰਕਾਰ ਦੇ ਕੰਨਾਂ ਤੋ ਨਹੀਂ ਸਰਕਦੀ ਤਾਂ ਇਸ ਅੰਦੋਲਨ ਨੂੰ ਹੋਰ ਤਿੱਖਾ ਤੇ ਤੇਜ਼ ਕਰਾਂਗੇ ਜਿਦੇ ਨਤੀਜੇ ਕੇਂਦਰ ਸਰਕਾਰ ਨੂੰ ਹੁਕਤ ਨੇ ਪੈਣਗੇ ਔਰ ਦੂਜੀ ਗੱਲ ਇਹ ਮੈਂ ਹੋਰ ਵੀ ਗੱਲ ਐਡ ਕਰਨਾ ਚਾਹਣਾ ਅਸਲ ਦੇ ਵਿੱਚ ਕੀ ਹੋ ਰਿਹਾ ਹੈ ਕਿ ਬਿਹਾਰ ਦੇ ਵਿੱਚ ਵੋਟ ਚੋਰੀ ਕਰਕੇ ਸਰਕਾਰ ਉੱਥੇ ਬਣਾਈ ਇਹਨਾਂ ਨੇ ਚੋਣ ਕਮਿਸ਼ਨਰ ਰਲ ਕੇ ਦੇਸ਼ ਭਰ ਦੇ ਵਿੱਚ ਦਾ ਵਿਰੋਧ ਜਿਹੜਾ ਹੈ ਪੂਰਾ ਸ਼ਕਤੀ ਨਾਲ ਲੋਕ ਕਰ ਰਹੇ ਹੈ ਹੁਣ ਉਸ ਤੋਂ ਵੋਟ ਚੋਰੀ ਵੋਟ ਚੋਰ ਗੱਦੀ ਛੋੜ ਰਾਹੁਲ ਗਾਂਧੀ ਜੀ ਨੇ ਮਹਿਮ ਚੇੜੀ ਹੈ ਉਹ ਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਸਤੇ ਮੋਦੀ ਸਾਹ ਦੀ ਜੋੜੀ ਨੇ ਇਹ ਘਟਿਆ ਉਹ ਜਿਹੜੀ ਨੀਤ ਜਿਹੜੀ ਹੈ ਸਾਜਿਸ਼ ਰਚੀ ਹੈ ਜਿਹਦਾ ਸਖਤ ਦੇਸ਼ ਵਾਸੀਓ ਨੂੰ ਵਿਰੋਧ ਕਰਨਾ ਚਾਹੀਦਾ ਹੈ